ਨੀਤੀਆਂ ਦੀ ਹੈ ਵੀ ਉਹ ਰਾਜ ਹੋਵੇ ਜਿਹੜਾ ਨੀਤੀਆਂ ਦਾ ਹੋਵੇ। ਹੁਣ ਤੁਸੀਂ ਦੇਖੋ, ਜਦੋਂ ਮੈਂ ਇਹ ਸਾਰੀ ਗੱਲ ਕਰਦਾ, ਕੱਲ ਮੈਂ ਐਨਜੀਟੀ ਜਾ ਕੇ ਆਇਆ, ਤੁਹਾਨੂੰ ਸਾਰਿਆਂ ਨੂੰ ਪਤਾ। ਸਰਦਾਰ ਭਗਵੰਤ ਮਾਨ ਹੋਵੇ, ਕੈਪਟਨ ਅਮਰਿੰਦਰ ਸਿੰਘ ਹੋਵੇ, ਉਦੋਂ ਪਹਿਲਾਂ ਬਾਦਲ ਸਾਹਿਬ ਸੀ, ਚਲੋ ਚਲੇ ਗਏ, ਮੈਂ ਉਹਨਾਂ ਬਾਰੇ ਕਦੇ ਗਲਤ ਨਹੀਂ ਬੋਲੂੰਗਾ। ਇਹਨਾਂ ਦੀ ਨੀਤੀਆਂ 'ਚ ਫਰਕ ਦੱਸੋ, ਚਲੋ ਦੱਸੋ, ਇਹਨਾਂ ਤੋਂ ਹੀ ਪੁੱਛੋ ਕਿ ਤੁਹਾਡੀਆਂ ਨੀਤੀਆਂ 'ਚ ਫਰਕ ਹੈ। ਇੱਕ ਆ ਬਿਜਲੀ ਵਾਲੇ 500 ਯੂਨਿਟ, ਉਹ ਵੀ ਕਰਜ਼ਾ ਲੈ ਕੇ। ਪੀਐਸਪੀਸੀਐਲ ਵਾਲੇ ਹਰ ਰੋਜ਼ ਮੇਰੇ ਘਰ ਦੇ ਮੂਹਰੇ ਖੜੇ ਹੁੰਦੇ ਆ, ਉਹ ਡਰਾ ਕੇ ਇਹਨਾਂ ਤੋਂ ਤਨਖਾਹ ਤਨਖੂਹ ਲੈ ਲੈਂਦੇ ਆ, ਤਨਖਾਹਾਂ ਦੇਣੀਆਂ ਔਖੀਆਂ ਹੋਈਆਂ। ਉਹਨਾਂ ਤੇ 17 18 ਹਜ਼ਾਰ ਕਰੋੜ ਦਾ ਕਰਜ਼ਾ ਸੀ, ਅੱਜ 25 ਤੋਂ 30। ਜੇ ਤੁਸੀਂ ਇਹੀ ਬਿਜਲੀ ਪੀਪੀਏ ਕੈਂਸਲ ਕਰਕੇ, ਜਿਹੜੀ ਤੁਸੀਂ ਕਹਿੰਦੇ ਸੀ ਪੀਪੀਏ ਕੈਂਸਲ ਕਰਕੇ, ਜਿਹੜੀ ਪੰਜਾਬ ਅੱਜ 19 ਰੁਪਈਏ 18 ਰੁਪਈਏ ਨੂੰ ਬਿਜਲੀ ਖਰੀਦ ਰਿਹਾ ਮਹਿੰਗੀ, ਬਾਜ਼ਾਰ 'ਚ ਜਿਹੜੀ 3 ਰੁਪਈਏ ਨੂੰ ਮਿਲਦੀ, ਇਹਨਾਂ ਨੂੰ ਕੈਂਸਲ ਕਰਕੇ ਇਨਕਮ ਦੇ ਨਾਲ ਦਿੰਦੇ, ਮੈਨੂੰ ਕੋਈ ਆਪੱਤੀ ਨਹੀਂ ਸੀ, ਮੈਂ ਜੈ ਜੈਕਾਰ ਕਰਦਾ। ਕਹਿੰਦਾ ਸਿੱਧੂ ਸਾਹਿਬ ਕ੍ਰਿਟਿਸਾਈਜ਼ ਕਰਦੇ ਰਹਿੰਦੇ ਆ। ਉਹ ਭਾਈ, ਜਦੋਂ ਤੂੰ ਗੁਰਬਾਣੀ ਦੀ ਗੱਲ ਕੀਤੀ, ਤੇਰੇ ਨਾਲ ਨਹੀਂ ਖੜੇ ਹੋਏ? ਤੂੰ ਚੱਜ ਦਾ ਕੰਮ ਹੀ ਨਹੀਂ ਕੋਈ ਕਰਦਾ। ਤੂੰ ਤਾਂ 6 ਲੱਖ ਪਰ ਘੰਟੇ ਵਾਲੇ ਹਵਾਈ ਜਹਾਜ਼ 'ਚ ਬੈਠ ਕੇ ਆਪਣੇ ਆਕਿਆਂ ਨੂੰ ਸੈਰਾਂ ਸਪਾਟਿਆਂ ਨੂੰ ਲੱਗਿਆ ਹੋਇਆ, ਵੋਟਾਂ ਤੁਹਾਨੂੰ ਦੋ ਨਹੀਂ ਪਈਆਂ, ਗੱਲਾਂ ਕਰਦਾ 13 13 ਜ਼ੀਰੋ ਦੀਆਂ। ਉਹ ਤੁਸੀਂ ਜ਼ੀਰੋ ਸੀ ਲੋਕ ਸਭਾ 'ਚ, ਜ਼ੀਰੋ। ਆ ਕਾਂਗਰਸ ਦਾ ਅਦਾਰਾ ਮੰਗਿਆ ਇੱਕ ਤੇ ਪੁਲਿਸ ਐਕਸ਼ਨ ਨਾਲ ਇੱਕ ਲੋਕ ਸਭਾ 'ਚ ਲੈ ਗਏ ਤੁਸੀਂ। ਕਿੱਥੋਂ ਦੀ ਹੋ ਤੁਸੀਂ? ਨੈਸ਼ਨਲ ਪਾਰਟੀ ਹੋ। ਇਸ ਕਰਕੇ ਗੱਲਾਂ ਦੇ ਕੜਾਹ ਵਰਤਾਨ ਨਾਲ ਕੁਝ ਨਹੀਂ ਹੋਣਾ। ਦੇਖੋ, ਮੈਂ ਮਾਫੀਆ ਦੇ ਖਿਲਾਫ ਲੜਦਾ ਰਿਹਾ। ਮਾਫੀਆ ਕੀ ਹੈ? ਮਾਫੀਆ ਇਹੀ ਹੈ ਵੀ ਪੰਜਾਬ ਦੇ ਲੋਕਾਂ ਦਾ ਪੈਸਾ, ਲੋਕਾਂ ਦੇ ਹੱਕਾਂ ਦਾ ਪੈਸਾ, ਹੱਕ ਸੱਚ ਦੀ ਲੜਾਈ ਹੈ ਨਾ, ਬਾਬੇ ਨਾਨਕ ਦੇ ਫਲਸਫੇ ਦੀ ਲੜਾਈ ਹੈ, ਸਰਬੱਤ ਦੇ ਭਲੇ ਦੀ ਲੜਾਈ ਹੈ। ਇਹ ਸਰਬੱਤ ਦਾ ਭਲਾ ਨਹੀਂ ਕਰ ਰਿਹਾ ਜਿਹੜਾ ਇਹਨਾਂ ਦਾ ਸਿਸਟਮ ਹੈ, ਜਿਹਨੂੰ ਬਦਲਣਾ ਹੈ।
ਸਿੱਧੂ ਦਾ ਇੰਟਰਵਿਊ ਕਰੀ ਜਾਂਦਾ ਮੈਂ ਕਰਕੇ ਕਰਦਾ।
ਇਹ ਸਿਰਫ ਨਿੱਜੀ ਲੋਕਾਂ ਦੇ ਘਰਾਂ 'ਚ ਪੈਸੇ ਭੇਜ ਰਿਹਾ। ਜਦੋਂ ਮੈਂ ਕਹਿੰਦਾ ਇਹਨਾਂ ਨੇ ਨੀਤੀ ਨਹੀਂ ਬਦਲੀ, ਜਿਹੜੇ ਸਿਸਟਮ ਨੂੰ ਬਦਲਣ ਆਏ ਸੀ ਉਹਦੇ ਸਰਗਨਾ ਬਣ ਗਏ। ਇਹਦਾ ਮਤਲਬ ਇਹ ਹੈ ਵੀ ਜਿਹੜੀ ਇਹਨਾਂ ਨੇ ਰੇਤ ਦੀ ਨੀਤੀ ਬਣਾਈ, ਉਹ ਚੋਂ ਰੇਤ ਮਾਫੀਆ ਪੈਦਾ, ਜਿਹੜੀ ਇਹਨਾਂ ਨੇ ਕੇਬਲ ਦੀ ਨੀਤੀ ਬਣਾਈ, ਉਹ ਚੋਂ ਕੇਬਲ ਮਾਫੀਆ ਪੈਦਾ, ਹਾਂਜੀ, ਜਿਹੜੀ ਇਹਨਾਂ ਨੇ ਸ਼ਰਾਬ ਦੀ ਨੀਤੀ ਬਣਾਈ, ਉਹ ਚੋਂ ਸ਼ਰਾਬ ਮਾਫੀਆ ਪੈਦਾ ਹੋ ਗਿਆ। ਇਹ ਕੌਣ ਚਲਾਉਂਦਾ? ਸਿਵਾਏ ਮੁੱਖ ਮੰਤਰੀ ਕੋਈ ਨਹੀਂ ਚਲਾ ਸਕਦਾ, ਕਿਉਂਕਿ ਦਮ ਹੀ ਹੈ। ਠੇਕੇਦਾਰੀ ਸਿਸਟਮ ਜਦ ਤੱਕ ਜਾਂਦਾ ਨਹੀਂ ਪੰਜਾਬ ਚੋਂ, ਠੇਕੇਦਾਰੀ ਸਿਸਟਮ ਦੇ ਪਿੱਛੇ ਖੜਾ ਹੋ ਕੇ ਤੁਣਕੇ ਮਾਰ ਕੇ ਪੋਲੀਟੀਸ਼ੀਅਨ ਪੈਸਾ ਕਮਾਉਂਦਾ।
ਇਹਦਾ ਪ੍ਰਮਾਣ ਹੈ, ਤੇਲੰਗਾਨਾ ਨੇ ਜਦੋਂ ਪਹਿਲੀ ਵਾਰ ਠੇਕੇਦਾਰੀ ਸਿਸਟਮ ਚੋਂ ਰੇਤਾ ਕੱਢਿਆ, 10 ਕਰੋੜ ਕਮਾਈ ਹੋਈ। ਉਹਨਾਂ ਠੇਕੇਦਾਰ ਪਾਸੇ ਕੀਤਾ, ਸਾਰਾ ਕੰਟਰੋਲ ਲਿਆ, 60-70 ਹਜ਼ਾਰ ਬੰਦਿਆਂ ਨੂੰ EMPLOYMENT ਦਿੱਤੀ। ਪਹਿਲੇ ਸਾਲ 400 ਕਰੋੜ, ਦੂਜੇ ਸਾਲ 950 ਕਰੋੜ, ਤੀਜੇ ਸਾਲ 2400 ਕਰੋੜ, ਅੱਜ 5000 ਕਰੋੜ। ਕਈ ਸਟੇਟ 10,000 ਕਰੋੜ, ਕਈ 15,000 ਕਰੋੜ। 700 ਕਿਲੋਮੀਟਰ ਦਰਿਆ, 400 ਕਿਲੋਮੀਟਰ, ਸਾਡੇ 1300 ਕਿਲੋਮੀਟਰ ਦਰਿਆ। ਜਿਹੜੇ ਇਹ ਕਹਿ ਕੇ ਆਏ ਸੀ ਵੀ ਪਬਲਿਕ ਦਾ ਭਲਾ ਕਰਾਂਗੇ, ਪਬਲਿਕ ਨੂੰ ਸਸਤੀ ਰੇਤ ਦੇਵਾਂਗੇ। ਮੈਂ ਤਾਂ 3000 ਵੇਲੇ ਵੀ ਲੜਦਾ ਹੁੰਦਾ ਸੀ ਵੀ 2000 ਦੀ ਨਹੀਂ, 1500 ਦੀ ਟਰਾਲੀ ਹੋਣੀ ਚਾਹੀਦੀ ਹੈ। ਅੱਜ 21,000 ਦੀ ਟਰਾਲੀ, ਇਹ ਭਾਈ ਕਿਹੜਾ ਗਰੀਬ ਘਰ ਬਣਾ ਲੂ? ਇਹ ਲੜਾਈ ਹੈ। ਬਦਲ ਨੀਤੀ ਬਦਲਦਾ। ਇਹ ਜਦੋਂ ਨਾ 40-50 ਹਜ਼ਾਰ ਕਰੋੜ ਰੁਪਈਆ ਸੌਖਾ ਖੜਕ ਦੇਣੇ ਟੇਬਲ ਦੇ ਥੱਲੋਂ ਸਿੱਧਾ ਆਸਟ੍ਰੇਲੀਆ ਪਹੁੰਚ ਜੇ, ਸਿੱਧਾ ਮੌਲਾਂ 'ਚ ਪਹੁੰਚ ਜੇ, ਅਮਰੀਕਾ ਵਾਲੀਆਂ 'ਚ, ਪੰਜਾਬ ਦੇ ਪੈਸੇ ਪੰਜਾਬ ਨੂੰ ਗਿਰਵੀ ਰੱਖ ਕੇ, ਗਹਿਣੇ ਧਰ ਕੇ ਇਹ ਮੌਲਾਂ 'ਚ ਚਲੇ ਜਾਣ, ਤੇ ਫਿਰ ਬਾਅਦ ਦੇ ਵਿੱਚ ਵੀ ਅਸੀਂ ਜ਼ਿੰਦਗੀ ਬੜੀ ਵਧੀਆ, ਐਂ ਕਿਵੇਂ ਕਰ ਲਓਗੇ ਤੁਸੀਂ? ਓਏ, ਜਿਨ੍ਹਾਂ ਨੇ ਲੁੱਟਿਆ ਪੰਜਾਬ ਨੂੰ ਉਹ ਕਿੱਥੇ ਨੇ? ਜਿਹੜੇ ਕਹਿੰਦੇ ਸੀ 25 ਸਾਲ ਕਬਜ਼ਾ, ਜਦੋਂ ਤੁਸੀਂ ਕਹਿੰਦੇ ਕਬਜ਼ਾ, ਇਹਦਾ ਮਤਲਬ ਹੁੰਦਾ ਹੰਕਾਰ। ਕਿੱਧਰ ਗਏ ਤੁਸੀਂ? ਮੈਨੂੰ ਲੱਖ ਮਾੜਾ ਕਹੋ, 100 ਗਾਲ ਕੱਢ ਲਓ, ਮੈਂ ਗੰਦਾ ਹੋ ਜੂ, ਮੇਰੀ ਸਦਗਤੀ ਹੋਊ। ਮਾੜਾ ਬੋਲਣ ਵਾਲੇ ਦਾ ਮਾੜਾ ਅਖੀਰ ਹੈ, ਚੰਗਾ ਬੋਲਣ ਵਾਲੇ ਦਾ ਚੰਗਾ ਅਖੀਰ ਹੈ। ਲੇਕਿਨ ਤੁਸੀਂ ਇਸ ਵਰਤਾਂਤ ਨੂੰ ਕਿਉਂ ਬੋਲ, ਉਹ ਤੂੰ ਤੜਕ ਜੀ, ਉਹ ਫਲਾਨਾ ਜੀ, ਉਹ ਟਮਕਾਨਾ ਜੀ, ਤੁਰ ਫਿੱਟੇ ਮੂੰਹ ਯਾਰ ਤੁਹਾਡੇ। ਤੁਸੀਂ ਇਸ ਪ੍ਰੋਗਰਾਮ ਤੇ ਆਓ, ਇਹ ਜਿਹੜਾ ਪ੍ਰੋਗਰਾਮ ਹੈ, ਤੁਸੀਂ ਇਹਨਾਂ ਨੀਤੀਆਂ ਤੇ ਆਓ, ਕਿੰਨੀ ਦੇਰ ਲੱਗਦੀ ਹੈ? ਐ ਪਲਟ ਜੂ। ਇੱਕ ਬੰਦਾ ਜਿਹੜਾ ਇਸ ਵਰਤਾਂਤ ਨੂੰ ਲੋਕਾਂ ਚ ਲਿਜਾ ਕੇ ਕਿਰਦਾਰ ਵਾਲਾ ਹੋਵੇ, ਵਿਕਾਊ ਨਾ ਹੋਵੇ, ਆਪਦੇ ਘਰ ਦਾ ਨਹੀਂ, ਇਹ ਸ਼ਾਸਕ ਭਾਵ ਨੂੰ ਸਿੱਟ ਕੇ ਇਸ ਪੰਜਾਬ ਨੂੰ ਪਰਿਵਾਰ ਸਮਝੇ। ਅਸੀਂ ਤਾਂ ਹੈ ਹੀ ਉਹ, ਸਾਡਾ ਸੰਵਿਧਾਨ ਹੀ ਉਹ ਹੈ। ਅਸੀਂ ਤਾਂ ਅਨੇਕਤਾ ਚ ਏਕਤਾ। ਭਾਈ ਤਾਮਿਲਨਾਡੂ ਵਾਲਿਆਂ ਦੀ ਭਾਸ਼ਾ ਅੱਡ ਹੈ, ਮਹਾਰਾਸ਼ਟਰ ਵਾਲਿਆਂ ਦੀ ਅੱਡ ਹੈ, ਗੁਹਾਟੀ ਚਲੇ ਜਾਓ ਬਿਲਕੁਲ ਕਲਚਰ ਅੱਡ ਹੈ, ਪੰਜਾਬ ਅੱਡ। ਲੇਕਿਨ ਅੱਡ ਅੱਡ ਭਾਸ਼ਾਵਾਂ, ਅੱਡ ਅੱਡ ਕਲਚਰ, ਅਸੀਂ ਪਰਿਵਾਰ ਦੀ ਏਕਤਾ 'ਚ ਅੱਡ ਅੱਡ ਮਣਕੇ ਇੱਕ ਸੂਤਰ 'ਚ ਪਰੋਏ ਇੱਕ ਪਰਿਵਾਰ। ਅੱਜ ਕੀ ਹੋਣ ਲੱਗ ਗਿਆ? ਇਸ ਪਰਿਵਾਰ ਦੀ ਏਕਤਾ ਨੂੰ ਤੋੜਨ ਲੱਗ ਗਏ ਲੋਕ।
ਰਾਹੁਲ ਗਾਂਧੀ ਜੀ ਕਿਹਦੇ ਲਈ ਲੜ ਰਹੇ? ਇਸ ਪਰਿਵਾਰ ਦੀ ਏਕਤਾ ਨੂੰ ਬਚਾ ਕੇ ਰੱਖਣ ਲਈ ਲੜ ਰਹੇ, ਪੀਸ ਲਈ, ਹਾਰਮਨੀ ਲਈ। ਜਿੱਥੇ ਨਫ਼ਰਤ ਹੈ, ਉੱਥੇ ਇੱਕ ਪਿਆਰ ਦਾ ਬੀਜ ਬੋ ਰਹੇ। ਕੀ ਗਲਤ ਹੈ ਬਈ? ਤੁਹਾਡਾ ਨੈਰੇਟਿਵ ਗਲਤ ਹੈ। ਤੁਸੀਂ ਨੈਰੇਟਿਵ ਦੇ ਪੱਖ 'ਚ ਹੋ, ਬਿਹਤਰ ਕਰ ਸਕੋ, ਮੈਂ ਮਗਰ ਤੁਰੂ। ਚਾਹਤ ਹੀ ਕੋਈ ਨਹੀਂ। ਚਾਹ ਗਈ ਚਿੰਤਾ ਗਈ ਮਨਵਾ ਬੇਪਰਵਾਹ, ਜਿਸਕੋ ਕੁਛ ਨਾ ਚਾਹੀਏ ਵਹੀ ਸ਼ਹਿਨਸ਼ਾਹ। ਸ਼ਹਿਨਸ਼ਾਹ ਸ਼ਿਕਾਇਤ ਥੋੜਾ ਨਾ ਕਰਦੇ, ਸ਼ਿਕਸਤ ਦਿੰਦੇ। ਦੱਸੋ ਭਾਈ, ਮੰਗਿਆ ਹੋਵੇ ਕਿਸੇ ਤੋਂ, ਛੱਡਿਆ ਜ਼ਰੂਰ ਹੈ। ਜਿੱਥੇ ਜਿੱਥੇ ਇਹ ਨੀਤੀਆਂ ਦੀ ਲੜਾਈ ਆਈ, ਪੰਜਾਬ ਦੀ ਖਾਤਰ ਇੱਕ ਰੋਡ ਮੈਪ ਏਜੰਡੇ ਦੀ ਲੜਾਈ ਆਈ, ਪਾਲਿਸੀ ਦੀ ਲੜਾਈ ਆਈ, ਉੱਥੇ ਨਵਜੋਤ ਸਿੱਧੂ ਕਦੇ ਸਿਸਟਮ ਦਾ ਗੁਲਾਮ ਨਹੀਂ ਬਣਿਆ, ਝੂਠ ਵੇਚਣ ਵਾਲਿਆਂ ਨਾਲ ਨਹੀਂ ਖੜਿਆ। ਕੈਪਟਨ ਸਾਹਿਬ ਨਾਲ ਪਹਿਲੀ ਕੈਬਨਿਟ ਤੋਂ ਲੜਿਆ, ਕੋਈ ਹੋਰ ਲੜਿਆ ਹੋਵੇ ਤਾਂ ਦੱਸੇ। ਬੀਜੇਪੀ ਨਾਲ ਕੋਈ ਪਰਸਨਲ ਲੜਾਈ ਹੋ ਨਹੀਂ ਸੀ। ਬੀਜੇਪੀ ਨੇ ਅਕਾਲੀ ਦਲ ਨੂੰ ਚੁਣਿਆ, ਮੈਂ ਪੰਜਾਬ ਨੂੰ ਚੁਣਿਆ। ਜਾਂ ਮੈਨੂੰ ਦੱਸ ਦਿਓ ਵੀ 7 ਸਾਲ ਦੀ ਰਾਜ ਸਭਾ, ਇਹ ਜਿਹੜੇ ਗੱਲਾਂ ਕਰਦੇ, 7 ਸਾਲ ਦੀ ਰਾਜ ਸਭਾ ਛੱਡੀ ਹੋਵੇ, ਐਮਪੀਸ਼ਿਪ ਛੱਡੀ ਹੋਵੇ, ਮੰਤਰਾਲੇ ਛੱਡੇ ਹੋਣ, ਕਿਤੇ ਸਰਪੰਚੀ ਛੱਡੀ ਹੋਵੇ, ਦੱਸੇ। ਹਾਂਜੀ, ਮੁੱਦਾ ਹੈ ਹੀ ਨਹੀਂ, ਨਾ ਅਹੁਦਿਆਂ ਦਾ, ਨਾ ਆਪਸੀ ਲੜਾਈ ਦਾ। ਉਹ ਤੈਨੂੰ ਟੰਗ ਦੂੰ, ਤੈਨੂੰ ਅੰਦਰ ਦੇ ਦੂੰ, ਤੈਨੂੰ ਗੱਠ ਬੰਨ ਕੇ ਸਿੱਟ ਦੂੰ, ਤੇਰਾ ਫਲਾਨਾ ਓਏ ਢਮਕਾਨਾ ਓਏ, ਇਹ ਕੀ ਹੈ? ਓਛੀਆਂ ਗੱਲਾਂ ਨੇ। ਡਾਇਵਰਜਨ ਦੇ ਉੱਤੇ ਪੰਜਾਬ ਨੂੰ ਭਟਕਾ ਕੇ ਕਿਸੇ ਹੋਰ ਰਸਤੇ ਪੁੱਠੀ ਰਾਹ ਤੇ ਤੁਰੇ, ਪੁੱਠੀ ਰਾਹ ਤੇ ਤੁਰੇ ਰਹਿਣ। ਪੁੱਠੀ ਰਾਹ ਦੇ ਉੱਤੇ ਤੁਰੇ ਬੰਦਿਆਂ ਨੂੰ ਸਿੱਧੀ ਰਾਹ ਪਾਉਣਾ। ਨੀਤੀਗਤ ਨੀਤੀ ਸ਼ਾਸਤਰ ਦੁਨੀਆ ਦਾ ਸਭ ਤੋਂ ਵੱਡਾ ਇੱਕ ਮਾਤਰ ਸਫਲਤਾ ਦੀ ਕੁੰਜੀ ਹੈ, ਇੱਕ ਮਾਤਰ ਨੇਤਰ ਹੈ। ਆਓ ਤੇ ਇਸ ਕਰਕੇ ਇਹ ਜਿਹੜਾ ਵਰਤਾਂਤ ਸਿਰਜਿਆ ਜਾ ਰਿਹਾ ਅੱਜ ਦੇਸ਼ 'ਚ, ਉਹ ਸੰਵਿਧਾਨ ਦੇ ਖਿਲਾਫ ਹੈ। ਸਾਡਾ ਸੰਵਿਧਾਨ, ਗੁਰੂਆਂ ਪੀਰਾਂ ਦੀ ਬਾਣੀ ਜਿਹੜੀ ਪਹਿਲਾਂ ਦੀ ਹੈ, ਉਹਨਾਂ ਤੋਂ ਹੀ ਸੇਧ ਲੈ ਕੇ ਬਣਿਆ। ਗੁਰੂ ਸਾਹਿਬ ਨੇ ਕੀ ਕਿਹਾ? ਮਾਨਸ ਕੀ ਜਾਤ ਸਭ ਏਕੈ ਪਹਿਚਾਨ। ਜਾਤ ਪਾਤ ਮਿਟਾਈ ਖਾਲਸਾ ਰਚਿਆ। ਦਰਬਾਰ ਸਾਹਿਬ ਚੌਂ ਵਰਨਾਂ ਨੂੰ ਖੁੱਲਾ। ਮਾਨਸ ਕੀ ਜਾਤ ਸਭ ਏਕੈ ਪਹਿਚਾਨ। ਉਹ ਅਸੀਂ ਜਾਤ ਪਾਤ ਮੰਨਦੇ ਹੀ ਨਹੀਂ। ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜੀਵੇ ਗੁਰਾਂ ਦੇ ਨਾਮ।
ਪ੍ਰੋਬਲਮ ਉਦੋਂ ਆਈ ਜਦੋਂ ਆਪਾਂ ਪਰਕਰਮਾ ਜਾਈਏ ਨਾ ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ ਬਾਹਰ, ਉੱਥੋਂ ਅੰਦਰ ਗੁਰੂ ਦਾ ਪ੍ਰਕਾਸ਼ ਦਿਖਦਾ, ਪਰ ਅੰਦਰੋਂ ਕੁਛ ਨਹੀਂ ਦਿਖਦਾ ਬਾਹਰ। ਇਹਦਾ ਮਤਲਬ ਕੀ ਹੈ? ਝੰਡੇ ਬੁੰਗੇ ਜੁਗੋ ਜੁਗ ਅਟਲ। ਧਰਮ ਦਾ ਝੰਡਾ 2.5 ਫੁੱਟ ਉੱਚਾ ਹੈ, ਰਾਜ ਦਾ ਝੰਡਾ, ਰਾਜਨੀਤੀ ਦਾ ਝੰਡਾ 2.5 ਫੁੱਟ ਨੀਵਾਂ ਹੈ। ਇਹਦਾ ਮਤਲਬ ਇਹ ਹੈ ਕਿ ਧਰਮ ਸੇਧ ਦੇਣ ਵਾਲਾ ਹੈ। ਗੁਰੂਆਂ ਦੀ ਬਾਣੀ ਰਾਹੀਂ, ਗੁਰੂਆਂ ਦੇ ਬੋਲਾਂ ਰਾਹੀਂ ਧਰਮ ਸੇਧ ਦੇਣ ਵਾਲਾ ਸ਼ਾਹੇ ਸਵਾਰ ਹੈ। ਉਦੋਂ ਉੱਚਾ ਕੋਈ ਨਹੀਂ, ਸਭ ਤੋਂ ਉੱਚਾ ਹੈ। ਤੁਸੀਂ ਜਦੋਂ ਧਰਮ ਦਾ ਘੋੜਾ ਬਣਾਉਣ ਨੂੰ ਫਿਰਦੇ ਹੋ, ਧਰਮ ਨੂੰ ਨਿੱਜੀ ਸਵਾਰਥਾਂ ਦੀ ਪੂਰਤੀ ਲਈ ਇਸਤੇਮਾਲ ਕਰਦੇ ਹੋ। ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਹੇ ਮਨਮਤੀ ਹੈ ਇਹ, ਬੁਲਾ ਇਹਨੂੰ ਇੱਥੇ। ਗੋਡੇ ਲਾ ਲਏ ਸੀ ਮਹਾਰਾਜਾ ਰਣਜੀਤ ਸਿੰਘ ਨੇ। ਅਕਾਲ ਤਖਤ ਦਾ ਜਥੇਦਾਰ ਕਹਿੰਦਾ, ਮਿੱਤਰ ਪਿਆਰੇ, ਹੁਣ ਤੇਰੇ ਘਰੋਂ ਤੇਰੇ ਮਹਿਲ ਚੋਂ ਰੋਟੀ ਨਹੀਂ ਆਊ, ਇਹ ਲੰਗਰ ਸੰਗਤ ਦਾ ਹੋਊ, ਸੰਗਤ ਵਰਤਾਊ। ਅੱਜ ਵੀ ਸੰਗਤ ਵਰਤਾਊ। ਮੰਨਿਆ ਉਹਨੇ, ਅੱਜ ਵੀ ਉਹਦਾ ਨਾਮ ਜਿਉਂਦਾ। ਕੋਈ ਇਹ ਥੋੜਾ ਨਾ ਵੀ ਅਕਾਲ ਤਖਤ ਦੇ ਜਥੇਦਾਰ ਘਰੇ ਬੁਲਾ ਲੇ। ਹੈਂਜੀ, ਇਹ ਕਿਹੜੀ ਪ੍ਰਥਾ ਪਾਤੀ ਹੈ? ਧਰਮ ਦੇ ਨਾਂ ਤੇ ਲੋਕ ਵੰਡ ਤੇ ਦਿਖਾਓ ਪੰਜਾਬ 'ਚ ਕੌਣ ਵੰਡਦਾ ਬਈ? ਕਦੇ ਸਾਡੇ 'ਚ ਜ਼ਾਤ ਪਾਤ ਆਈ ਹੈ? ਹੈਂ? ਜਦੋਂ ਲੰਗਰ ਵਰਤਾਉਂਦਾ ਕੋਈ ਇਹੋ ਜਿਹੀ ਮਾੜੀ ਜਿਹੀ ਵੀ ਚੀਜ਼ ਆਈ ਹੈ ਭਾਈ? ਹੈਂ? ਮੇਰੀ ਮਤਲਬ ਵਿਨਮਰ ਬੇਨਤੀ ਹੈ, ਮੈਂ ਪਿੱਛੇ ਨਹੀਂ ਹਟਣਾ। ਇਹ ਵਰਤਾਂਤ ਦੇ ਮਾਮਲੇ 'ਚ ਪਿੱਛੇ ਨਹੀਂ ਹਟਦਾ ਨਵਜੋਤ ਸਿੰਘ ਸਿੱਧੂ। ਕੋਈ ਬੰਦਾ ਧਰਮ ਦੇ ਨਾਂ ਦੇ ਉੱਤੇ ਲੋਕਾਂ ਨੂੰ ਵੰਡੂਗਾ, ਵੋਟਾਂ ਦੀ ਪੋਲਰਾਈਜੇਸ਼ਨ ਕਰੂਗਾ ਔਰ ਸੋਚੂ ਪੰਜਾਬ ਉਹਦਾ ਸਨਮਾਨ ਕਰੂ। ਤੁਸੀਂ ਦੱਸੋ ਲੋਕ ਭਲਾਈ ਲਈ ਕੀ ਕੀਤਾ, ਕਿਹੜੀ ਨੀਤੀ ਲਿਆਂਦੀ ਦੱਸੋ। ਚਲੋ ਅਸੀਂ ਮੰਨਦੇ ਹਾਂ ਮਹਾਰਾਜ। ਸੋ ਮੈਂ ਕਲੀਅਰ ਹਾਂ ਬੜਾ। ਮੈਂ ਤੁਹਾਡੇ ਕੋਲ, ਚਲੋ ਤੁਸੀਂ ਹਮੇਸ਼ਾ ਮੈਨੂੰ ਇੱਜ਼ਤ ਦਿੱਤੀ ਹੈ, ਕਹਿੰਦੇ ਸੱਚੇ ਮਾਰਗ ਚੱਲੇ ਹਾਂ ਅਸੀਂ, ਬਾਬਾ ਜੀ ਦੇ ਚਰਨਾਂ ਦੀ ਧੂੜੀ ਐਂ ਲਾ ਕੇ ਤੁਰਦੇ ਹਾਂ, ਸੱਚੇ ਮਾਰਗ ਚੱਲੇ ਹਾਂ, ਉਸਤਤ ਕਰੇ ਜਹਾਨ। ਤੁਸੀਂ ਕੋਈ ਸਵਾਲ ਪੁੱਛੋ।
ਅੱਜ ਸਿੱਧੂ ਉਹਨਾਂ ਦਾ ਜੋੜੇ ਮਾਜਰਾ ਸਾਹਿਬ ਦੀ ਸਟੇਟਮੈਂਟ ਆ ਗਈ ਵੀ ਕਮਾਈ ਬਹੁਤ ਕਰ ਲਈ ਅਸੀਂ, 400 ਕਰੋੜ ਰੁਪਇਆ ਕਮਾ ਲਿਆ। ਇਹਦੇ ਬਾਰੇ ਥੋੜਾ ਜਿਹਾ ਚਾਨਣਾ ਪਾਓ।
ਉਹਨਾਂ ਨੂੰ ਪੁੱਛੋ ਕਿ 400 ਤਾਂ ਕਿਹਾ ਨਹੀਂ ਤੁਸੀਂ, 20,000 ਕਰੋੜ ਕਿਹਾ ਸੀ, ਉਹ ਕਿੱਧਰ ਗਿਆ ਉਹ?
ਮਾਫੀਆ।
ਨਹੀਂ, ਇਹਨੂੰ ਪੁੱਛੇ ਨਾ ਕਿ ਯਾਰ ਕਿਉਂ ਭਟਕਾਈ ਜਾਂਦਾ ਹੈ, ਕਿਉਂ ਮਤਲਬ ਇਹੋ ਜਿਹੀਆਂ ਗਲਤ ਸਟੇਟਮੈਂਟਾਂ ਦਿੰਦੇ ਹੋ ਕਿ ਜਾਂ ਤਾਂ ਤੂੰ ਉਦੋਂ ਮਿੱਤਰ ਪਿਆਰੇ ਜੌੜ ਮਾਜਰਾ ਸਾਹਿਬ ਉਦੋਂ ਕਹਿੰਦਾ ਨਾ, ਜਦੋਂ ਕੇਜਰੀਵਾਲ ਨੇ ਕਿਹਾ ਸੀਗਾ ਵੀ 20,000 ਕਰੋੜ ਰੁਪਈਆ ਹਰ ਸਾਲ ਦਊਂਗਾ, ਤੂੰ ਕਹਿੰਦਾ ਨਹੀਂ ਜੀ 20 ਨਹੀਂ, ਅਸੀਂ ਤਾਂ ਜੀ 300 ਦੇਵਾਂਗੇ। ਤੇ ਮੈਂ ਉਹਨੂੰ ਸਵਾਲ ਪੁੱਛਦਾ ਵੀ ਤੇਰੇ ਚੀਫ ਮਿਨਿਸਟਰ ਨੇ ਤੁਹਾਡੇ ਮੈਮੋਰੈਂਡਮ 'ਚ, ਤੁਹਾਡੀਆਂ ਗਰੰਟੀਆਂ 'ਚ ਤੁਸੀਂ 40,000 ਕਰੋੜ ਰੁਪਈਆ ਕਿਹਾ ਸੀਗਾ 2 ਸਾਲਾਂ 'ਚ, ਤੇ ਮਿੱਤਰਾ 39,600 ਬਚਦਾ। ਲਿਆ ਕੱਢ, ਲਿਆ ਕੱਢ ਓਏ ਮਿੱਤਰ ਪਿਆਰੇ। ਤੇ ਸਾਰੇ ਪੰਜਾਬ ਨੂੰ ਪਤਾ ਹੈ ਵੀ ਕੋਈ ਪੈਲਸ ਖਰੀਦੀ ਜਾਂਦਾ 48 ਕਰੋੜ ਦਾ, ਕੋਈ 92 ਏਕੜ ਜ਼ਮੀਨ ਗਿਰਵੀ ਰੱਖੀ ਜਾਂਦਾ ਪੰਜਾਬ ਦੀ। ਆ ਪਟਿਆਲੇ 'ਚ ਇੱਕ ਪੁਰਾਣਾ ਰਾਜਿਆਂ ਦਾ ਪੈਲਸ ਹੈ, ਕਿਹਨੇ ਖਰੀਦਿਆ ਉਹ? ਹੈਂ, ਹਿੱਸੇ ਕੌਣ ਪਾਉਂਦਾ? ਇਹ ਕਿੱਥੋਂ ਆਏ? ਹੈ ਕਿਹੜਾ ਇਹੋ ਜਿਹਾ ਧੰਦਾ ਜੀ ਤੇ ਕਬਜ਼ਾ ਨਹੀਂ ਕੀਤਾ ਤੁਸੀਂ? ਹੈ ਮਿਲ ਗਿਆ ਜਵਾਬ? ਹੋਰ ਕੁਛ
ਸਿੱਧੂ ਸਾਹਿਬ, ਪੰਜਾਬ ਕਾਂਗਰਸ 'ਚ ਸਭ ਅੱਛਾ ਹੈ?
ਹੈ? ਦੇਖੋ ਦੇਖੋ, ਪੰਜਾਬ ਕਾਂਗਰਸ 'ਚ ਬਿਲਕੁਲ ਸਭ ਕੁਝ ਅੱਛਾ ਹੈ।
ਪੰਜਾਬ ਕਾਂਗਰਸ 'ਚ ਕੀ ਹੈ, ਕੀ ਹਾਲਾਤ ਨੇ ਜੀ?
ਕਾਂਗਰਸ ਵਿਚਾਰਾਂ ਦੇ ਵਖਰੇਵੇਂ ਨੂੰ ਅਲਾਉ ਕਰਦੀ ਹੈ। ਇਹ ਤਾਂ ਗਲਤਫਹਿਮੀਆਂ ਲੋਕਾਂ ਨੇ ਬਣਾ ਲੀਆਂ। ਵਿਚਾਰਾਂ ਦਾ ਵਖਰੇਵਾਂ ਲੋਕਤੰਤਰ ਦਾ ਗਹਿਣਾ ਹੈ,
ਗਹਿਣਾ
ਪਰ ਉਸ ਵਿਚਾਰਾਂ ਦੇ ਵਖਰੇਵੇਂ ਨੂੰ ਸੰਵਾਦ ਨਾਲ ਸੰਵਾਰਨਾ ਚਾਹੀਦਾ।
ਤੁਹਾਡੇ ਤੋਂ ਬਿਨਾਂ ਬਾਕੀ ਜਿਹੜੇ ਅਹੁਦੇਦਾਰ ਉਹ ਨਹੀਂ ਸਮਝ ਰਹੇ ਜੀ ਇਹ।
ਮੈਂ ਕਹਿੰਦਾ ਯਾਰ ਮੇਰੀ ਗੱਲ ਨੂੰ ਸੁਣੋ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ। ਮੈਂ ਕਦੇ ਕਿਸੇ ਦੇ ਖਿਲਾਫ ਬੋਲਿਆ ਨਿੱਜੀ ਤੌਰ ਤੇ? ਮੈਨੂੰ ਤੂੰ ਦੱਸ, ਇੱਕ ਵਾਰ ਦੱਸ ਦੇ ਮੈਨੂੰ, ਇੱਕ ਵਾਰ।
ਕਹਿੰਦੇ ਨਵਜੋਤ ਸਿੰਘ ਸਿੱਧੂ ਏਕਲਾ ਚਲੋ ਦੀ ਨੀਤੀ ਤੇ ਚੱਲ ਰਹੇ।
ਮੈਂ ਕਹਿੰਦਾ ਯਾਰ ਤੂੰ ਮੇਰੀ ਗੱਲ ਨੂੰ ਸੁਣੋ, ਜਿਹਦੇ ਨਾਲ 30,000 ਪੰਜਾਬੀ ਖੜੇ ਸੀ ਉਹ ਏਕਲਾ ਹੈ? ਕਿਹੋ ਜਿਹੀਆਂ ਗੱਲਾਂ ਕਰਦੇ ਹੋ ਯਾਰ? ਮਤਲਬ ਇਹ ਕਾਂਗਰਸੀ ਨਹੀਂ ਆ, ਕਾਂਗਰਸੀ ਨਹੀਂ ਖੜਾ ਲੈ ਯਾਰ ਕਮਾਲ ਕਰਦਾ ਵੀ ਜੇ ਤੁਸੀਂ ਇਹ ਮਤਲਬ ਬੇਵਕੂਫਾਨਾ ਗੱਲਾਂ ਨੇ, ਇਹਨਾਂ ਗੱਲਾਂ ਤੇ ਕੋਈ ਤੱਤ ਹੀ ਹੈ ਨਹੀਂ।
ਨਹੀਂ, ਬਾਕੀ ਧੜੇ ਕਹਿ ਰਹੇ।
ਹੈ ਉਹ ਭਾਈ ਖੜਗੇ ਸਾਹਿਬ ਇਹ ਕਹਿੰਦੇ ਨੇ ਵੀ ਲੋਕਾਂ ਨਾਲ ਸੰਪਰਕ ਸਾਧੋ। ਪੁੱਛ ਉਹਨੂੰ ਜਿਹੜਾ ਕਹਿੰਦਾ ਵੀ ਸੰਪਰਕ ਸਾਧੋ, ਲੋਕਾਂ 'ਚ ਜਾਓ।
ਪਰ ਸਰ, ਖੜਗੇ ਸਾਹਿਬ ਤਾਂ ਖੁਦ ਆਪ ਨਾਲ ਸੰਪਰਕ ਸਾਧੀ ਜਾ ਰਹੇ ਨੇ ਇਸ ਵੇਲੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ ਕਹਿੰਦਾ ਉਹ ਕਹਿੰਦੇ ਲੋਕਾਂ ਨਾਲ ਸੰਪਰਕ ਸਾਧੋ।
ਨਹੀਂ, ਪਰ ਹੁਣ ਆਪ ਨਾਲ ਗੱਠਜੋੜ ਹੋ
ਨਹੀਂ
ਪਾਰਟੀ ਬੇਸ
ਰਿਹਾ।
ਤੇ ਉਹਨਾਂ ਉਹ ਆਪ ਨਾਲ ਸੰਪਰਕ ਕਿਉਂ ਨਹੀਂ ਸਾਧਣਾ ਚਾਹੀਦਾ ਜਦੋਂ ਵੱਡੀ ਲੜਾਈ ਲੜਨੀ ਹੈ ਬਈ? ਹੈ ਦੂਏ ਨਹੀਂ ਸਾਧਦੇ? ਇਹੋ ਜਿਹਾ ਕਿਹੜਾ ਗਲਤ ਕੰਮ ਕਰਤਾ ਭਾਈ? ਕਿਹੜੀ ਸੰਸਥਾ ਬਚੀ ਅੱਜ?
ਮਿੱਤਰ ਪਿਆਰੇ, ਤੁਸੀਂ ਹਰੇਕ ਨੂੰ ਕੁੱਟੀ ਤੁਰੀ ਜਾਂਦੇ ਹੋ, ਦੈੜ ਦੈੜ ਕਰੀ ਜਾਂਦੇ ਹੋ।
ਕਰ ਦਿਓ ਐਕਸਪਲੇਨ।
ਸੰਪਰਕ ਨਾ ਸਾਧੀਏ? ਮੁਲਕ ਨੂੰ ਬਚਾਉਣਾ ਹੈ, ਮੁਲਕ ਦੀ ਡੈਮੋਕ੍ਰੇਸੀ ਨੂੰ ਬਚਾਉਣਾ ਹੈ, ਸੰਪਰਕ ਨਹੀਂ ਹੋਣਾ ਚਾਹੀਦਾ?
ਪਰ ਫਿਰ ਉੱਥੇ ਮੌਕੇ ਸਰਕਾਰ ਦੇ ਨੀਤੀਆਂ ਕਿੱਥੇ ਜਾਣਗੀਆਂ?
ਨਹੀਂ, ਕਿਉਂ ਮੌਕੇ ਦੀ ਸਰਕਾਰ? ਭਾਈ, ਤੁਸੀਂ ਦੇਸ਼ ਦੀ ਲੜਾਈ, ਪ੍ਰਾਈਮ ਮਿਨਿਸਟਰ ਨੂੰ ਬੁਲਾਉਣ ਦੀ ਲੜਾਈ ਅੱਡ ਹੈ। ਦੱਸ ਮੈਨੂੰ, ਕਿਹੜੀ ਪ੍ਰਾਈਮ ਮਿਨਿਸਟਰ ਨੇ ਕੀ ਕੀਤਾ ਇੱਥੇ ਸਾਡੇ ਲਈ? ਦੱਸਦੇ ਮਿੱਤਰ ਪਿਆਰੇ। ਤੇ ਨਾ ਤੇ ਆਪ ਸੈਂਟਰ 'ਚ ਹੈ ਤੇ ਨਾ ਕਾਂਗਰਸ 'ਚ, ਕਾਂਗਰਸ ਸੈਂਟਰ 'ਚ ਹੈ। ਦੋਨਾਂ ਦਾ ਇੱਕੋ ਹੀ ਵਿਰੋਧ ਹੈ ਨਾ। ਕੋਈ ਦੱਸ ਦੇਵੇ ਮੈਨੂੰ। ਮਤਲਬ ਇਹੋ ਜਿਹੀਆਂ ਗੱਲਾਂ ਕਰਦੇ ਐ, ਹਵਾਈ ਸ਼ੁਰਲੀਆਂ ਛੱਡਦੇ ਐ, ਜਿਨ੍ਹਾਂ ਦੇ ਨਾ ਸਿਰ ਹੈ ਨਾ ਪੈਰ ਹੈ। ਭਾਈ, ਜਦੋਂ ਵੀ ਤੁਸੀਂ ਲੜੋਗੇ, ਹਾਂ ਇਹ ਹੈ, ਇੱਕ ਕਾਮਨ ਮਿਨੀਮਮ ਪ੍ਰੋਗਰਾਮ ਹੋਣਾ ਚਾਹੀਦਾ ਵੀ ਭਾਈ ਅਸੀਂ ਸੈਂਟਰ ਦੇ ਨਾਲ ਇਸ ਕਰਕੇ ਲੜਦੇ ਹਾਂ ਵੀ ਆਹ ਭਾਈ ਆ ਆ ਆ ਸਾਡੇ ਨਾਲ ਵਿਤਕਰੇ ਹੋਏ ਨੇ, ਆਹ ਸਾਡੇ ਕਿਸਾਨ ਬਰੂਹਾਂ ਤੇ ਪਏ ਰਹੇ ਨੇ, ਆਹ ਸਾਡੇ ਕਾਨੂੰਨਾਂ ਦੇ ਉੱਤੇ ਕਾਨੂੰਨ ਬਣਾਏ ਜਾ ਰਹੇ ਨੇ, ਸਾਡੀ ਜਿਹੜੀ ਖੇਤੀ ਵਾਲੇ ਕਾਨੂੰਨ ਨੇ ਉਹਨਾਂ ਦੇ ਉੱਤੇ ਕਾਨੂੰਨ ਥੋਪੇ ਜਾ ਰਹੇ ਨੇ, ਸਾਡਾ ਪਾਣੀ, ਭਾਖੜਾ ਡੈਮ ਸਾਡੀ, ਉਹਦੀ ਮੈਨੇਜਮੈਂਟ ਸੈਂਟਰ ਦੀ। ਭਾਈ, we are a union of states. ਸਾਡਾ ਸੰਵਿਧਾਨਕ ਢਾਂਚਾ ਜਿਹੜਾ ਹੈ, ਉਹਨੂੰ ਸੰਘੀ ਢਾਂਚਾ ਕਹਿੰਦੇ ਆ। ਇਹ ਅੱਡ ਅੱਡ ਸਟੇਟਾਂ ਦਾ ਇੱਕ ਗੁਲਦਸਤਾ ਹੈ, ਜਿਹਦੀ ਹਰੇਕ ਦੀ ਅੱਡ ਖੁਸ਼ਬੂ ਹੈ। ਤੁਸੀਂ ਉਸ ਖੁਸ਼ਬੂ ਨੂੰ ਖਤਮ ਕਰਕੇ ਦੇਸ਼ ਨੂੰ ਕਿਵੇਂ ਸਵਾਰ ਲਓਗੇ ਭਾਈ? ਤੁਸੀਂ ਇਹ ਪੰਜਾਬ ਨੂੰ ਜਿਹੜੀ ਢਾਲ ਹੈ ਦੁਨੀਆ ਦੀ, ਜਿਹਨੇ ਹਰ ਜ਼ਾਲਮ ਦੇ ਨਾਲ, ਹਰ ਵਿਤਕਰੇ ਨਾਲ ਮਨੁੱਖੀ ਅਧਿਕਾਰਾਂ ਦੇ ਵਾਸਤੇ ਗੁਰੂਆਂ ਪੀਰਾਂ ਨੇ ਬਲੀਦਾਨ ਦੇ ਕੇ ਲੜਾਈ ਲੜੀ, ਉਹਨੂੰ ਕਮਜ਼ੋਰ ਕਰ ਦਿਓਗੇ ਟੁੱਚੇ ਕਾਰਨਾਂ ਕਰਕੇ ਤੇ ਲੜੀਏ ਵੀ ਨਾ।
ਪੰਜਾਬ।
ਇਹ ਗਲਤਫਹਿਮੀ 'ਚ ਨਾ ਕੋਈ ਰਹੇ। ਇਹ ਪੰਜਾਬੀ ਕੌਮ ਹੈ, ਇਹ ਨਹੀਂ ਬਖਸ਼ਦੀ, ਇਹ ਜ਼ੁਲਮ ਦੇ ਖਿਲਾਫ ਲੜਦੀ ਹੈ, ਇਹ ਨੀਵੀਂ ਨਹੀਂ ਪਾਉਂਦੀ। ਤੇ ਇਹਦੇ 'ਚ ਕੀ ਗਲਤ ਹੈ, ਸਮਝਾ ਦੇਵੇ ਕੋਈ। ਹਾਈ ਕਮਾਂਡ ਹੈ ਭਾਈ, ਉਹ ਫੈਸਲਾ ਲਊਗੀ। ਜੇ ਤੁਹਾਡੀ ਪਾਰਟੀ ਨਾ ਰਹੀ, ਵਿਚਾਰਧਾਰਾ ਕਾਹਦੀ ਹੈ ਓਏ ਭਾਈ? ਹਰ ਚੀਜ਼ ਬੇੜੀਆਂ 'ਚ, CBI, judiciary, ਹਾਂਜੀ, ਆ ਖਹਿਰਾ ਸਾਹਿਬ ਕਿਉਂ ਦੇਤੇ ਅੰਦਰ? ਫਿਰ ਰੋਂਦੇ ਹੋ ਧੱਕਾ ਹੋ ਰਿਹਾ। ਹਾਂਜੀ, ਇਲੈਕਸ਼ਨ ਕਮਿਸ਼ਨ ਪੂਰਾ ਸ਼ੱਕ ਦੇ ਘੇਰੇ 'ਚ, ਕੋਈ ਈਵੀਐਮਾਂ ਦਾ ਰੌਲਾ ਪਾਈ ਜਾਂਦਾ, ਕੋਈ ਕੁਛ ਦਾ ਰੌਲਾ ਪਾਈ ਜਾਂਦਾ, ਕੋਈ ਕੁਛ ਦਾ ਰੌਲਾ ਪਾਈ ਜਾਂਦਾ। ਨਹੀਂ ਲੜਾਈ ਲੜਨੀ? ਆਪੋਜੀਸ਼ਨ ਦਾ ਕੰਮ ਹੀ ਲੜਾਈ ਲੜਨੀ ਹੈ, ਜਵਾਬਦਾਹੀ ਬਣਾਉਣਾ ਹੈ, ਨੀਤੀਆਂ ਦੀ ਲੜਾਈ ਲੜਨੀ ਹੈ।
ਭਾਈ, ਕੋਈ ਗੱਲ ਕਰਦਾ ਨੌਕਰੀਆਂ ਦੀ? ਰੁਜ਼ਗਾਰ ਤੋਂ ਉੱਤੇ ਕੀ ਹੈ? ਕੋਈ ਗੱਲ ਕਰਦਾ ਕਿਸਾਨੀ ਦੀ? 60 ਤੋਂ 70% ਕਿਸਾਨ ਹੈ।
ਪੰਜਾਬ 'ਚ ਹੈ ਜੀ ਸੰਭਾਵਨਾ ਅਲਾਇੰਸ ਦੀ?
ਮੈਂ ਕਹਿੰਦਾ ਇਹ ਸੰਭਾਵਨਾਵਾਂ ਜਿਹੜੀਆਂ ਨੇ ਨਾ, ਇਹ ਹਾਈ ਕਮਾਂਡ ਦੇਖੇਗੀ। ਅਸੀਂ ਤੇ ਇੰਨਾ ਕਹਿ ਸਕਦੇ ਹਾਂ ਵੀ ਕਾਰਨ ਕੀ ਨੇ। ਤੁਸੀਂ ਪੁੱਛਿਆ, ਦੱਸਤਾ। ਜਿਹੜੀ ਗੱਲ ਦੇ ਉੱਤੇ ਮੈਂ ਖੜਾ, ਉਹ ਇਹ ਹੈ ਵੀ ਨੀਤੀਗਤ ਲੜਾਈ ਹੋਣੀ ਚਾਹੀਦੀ ਹੈ, ਲੋਕ ਭਲਾਈ ਦੀ ਲੜਾਈ ਹੋਣੀ ਚਾਹੀਦੀ, ਲੋਕਾਂ ਦੇ ਵਾਸਤੇ।